ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਕਿਸਾਨ ਭਰਾ, ਅੱਜ ਆਪਾਂ ਤੁਹਾਨੂੰ ਅਵਕੀਰਾ ਦਾ ਰਿਜਲਟ ਚੈੱਕ ਕਰਾਉਣੇ ਬਈ ਕਿੰਨਾ ਕੁ ਰਿਜਲਟ ਆਪਾਂ ਨੂੰ ਅਵਕੀਰਾ ਦਾ ਮਿਲਿਆ। ਤੇ ਆਜੋ ਤੁਹਾਨੂੰ ਦਿਖਾਉਣਾ। ਜਿਹੜੇ ਵੀਰ ਪਹਿਲੀ ਵਾਰ ਵੀਡੀਓ ਦੇਖ ਰਹੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਪੇਜ ਨੂੰ ਲਾਈਕ ਤੇ ਫੋਲੋ ਕਰ ਲਿਓ। ਸੋ ਕਿਸਾਨ ਵੀਰ, ਇਹਦੇ ਵਿੱਚ ਬਿਜਾਈ ਸਮੇਂ ਜਿੱਦਾਂ ਅਵਕੀਰਾ ਦਵਾਈ ਕੀਤੀ ਗਈ ਸੀ ਤੇ ਬਾਅਦ ਦੇ ਵਿੱਚ ਆਪਾਂ ਪਾਣੀ ਲਾਉਣ ਤੋਂ ਬਾਅਦ ਜੇ ਸਨਕੋਰ ਦੀ ਵੀ ਵਰਤੋਂ ਕੀਤੀ ਆ। ਪਹਿਲਾਂ ਤਾਂ ਆਪਾਂ ਤੁਹਾਨੂੰ ਦਿਖਾਉਣਾ ਵੀ ਜਿਹੜਾ ਸਨਕੋਰ ਨਾਲ ਜਿਵੇਂ ਆਹ ਜਿਹੜਾ ਬੂਟਾ ਏ, ਇਹ ਗੁੱਲੀ ਡੰਡੇ ਦਾ, ਇਹ ਸਨਕੋਰ ਦੀ ਵਜ੍ਹਾ ਨਾਲ ਖਤਮ ਹੋ ਰਿਹਾ। ਤੇ ਆਹ ਤੁਸੀਂ ਦੇਖੋ ਬਰੀਕ ਜਿਹੜਾ ਤਾਂ ਬਰੀਕ ਜਿਹਾ ਗੁੱਲੀ ਡੰਡਾ, ਉਹ ਤਾਂ ਪੀਲਾ ਜਿਹਾ ਹੋ ਗਿਆ, ਖੜ ਗਿਆ, ਕਿਉਂਕਿ ਉਹਦੇ ਉੱਪਰ ਜਿਹੜਾ ਅਵਕੀਰਾ ਦਾ ਰਿਜਲਟ ਮਿਲ ਰਿਹਾ। ਪਰ ਇੱਧਰ ਤੁਸੀਂ ਦੇਖੋ ਬਈ ਇੱਥੇ ਤਾਂ ਇਸ ਬੂਟੇ ਨੂੰ ਨਾ ਸਨਕੋਰ ਦਾ ਅਸਰ ਹੋਇਆ, ਕਿਉਂਕਿ ਸਨਕੋਰ ਹੋ ਸਕਦਾ ਇਹਦੇ ਤੋਂ ਦੂਰ ਡਿੱਗੀ ਹੋਵੇ, ਕਿਉਂਕਿ ਦਾਣਾ ਜਿਹੜੇ ਸਨਕੋਰ ਦੇ ਦਾਣੇ, ਯੂਰੀਆ ਦੇ ਦਾਣੇ ਆ, ਉਹ ਲਾਗੇ ਡਿੱਗਦੇ, ਉਹ ਗੁੱਲੀ ਡੰਡਾ ਖਤਮ ਹੋ ਜਾਂਦਾ। ਇਹ ਹੁਣ ਨਾ ਤੇ ਇਹਨੂੰ ਅਵਕੀਰਾ ਦਾ ਅਸਰ ਹੋਇਆ, ਯਾਨੀ ਕਿ ਇਹ 'ਤੇ ਕੋਈ ਰਿਜ਼ਲਟ ਨਹੀਂ, ਨਾ ਸਨਕੋਰ ਦਾ ਮਿਲਿਆ ਅਤੇ ਨਾ ਅਵਕੀਰਾ ਦਾ ਹੀ। ਇਹ ਗੁੱਲੀ ਡੰਡਾ ਜਿਹੜਾ ਵੱਡਾ ਹੈ, ਯਾਨੀ ਕਿ ਤਿੰਨ ਤੋਂ ਚਾਰ ਪੱਤਿਆਂ ਦਾ, ਇਹ 'ਤੇ ਕੋਈ ਆਪਾਂ ਨੂੰ ਅਵਕੀਰਾ ਵਗੈਰਾ ਜਾਂ ਮੋਮੀ ਜਾਂ ਫਿਗੋ ਜਿਹੜੀਆਂ ਆਪਾਂ ਦਵਾਈਆਂ ਕਰਦੇ ਹਾਂ, ਉਹਦਾ ਰਿਜ਼ਲਟ ਬਿਲਕੁਲ ਨਹੀਂ ਮਿਲਦਾ। ਅੱਗੇ ਦੇਖੋ ਜਿਹੜਾ ਬਰੀਕ ਜਿਹਾ, ਆਹ ਦੇਖੋ, ਆਹ ਹੁਣ ਜਿਹੜਾ ਗੁੱਲੀ ਡੰਡਾ, ਆਹ ਦੇਖੋ, ਆਹ ਜਿਹੜਾ ਪੀਲਾ ਪੈ ਗਿਆ ਪੂਰਾ ਬੂਟਾ, ਇਹ ਖਤਮ ਹੋ ਜਾਏਗਾ ਸਹਿਜੇ ਸਹਿਜੇ, ਯਾਨੀ ਕਿ ਇੱਥੇ ਪੀਲਾ ਪੈ ਕੇ ਰੁਕਿਆ ਰਹੇਗਾ, ਫਿਰ ਸਹਿਜੇ ਸਹਿਜੇ ਬੂਟਾ ਜਿਹੜਾ ਗਲ ਕੇ ਖਤਮ ਹੋ ਜਾਂਦਾ। ਅਤੇ ਜਿਹੜੇ ਥੋੜ੍ਹੇ ਜਿਹੇ ਵੱਡੇ ਹੁੰਦੇ ਗੁੱਲੀ ਡੰਡਾ, ਜਿਹਦੀ ਜੜ੍ਹ ਡੂੰਘੀ ਚੱਲ ਜਾਂ ਜ਼ਿਆਦਾ ਪੱਤੇ, ਆਹ ਦੇਖੋ, ਆਹ ਬਿਲਕੁਲ ਹਰਾ ਹੈ। ਜੇਕਰ ਆਪਾਂ ਪੁੱਟ ਕੇ ਵੀ ਦੇਖਾਂਗੇ ਇਹਨੂੰ ਤੇ ਆਹ ਦੇਖੋ ਵੀ ਇਹਦੀ ਜਿਹੜੀ ਜੜ੍ਹ ਆ ਥੱਲੇ, ਆਹ ਤੁਸੀਂ ਦੇਖ ਸਕਦੇ ਜੀ, ਜੜ੍ਹ ਇਹਦੀ ਚਿੱਟੀ ਆ, ਯਾਨੀ ਕਿ ਇਹ ਗੁੱਲੀ ਡੰਡਾ ਖਤਮ ਨਹੀਂ ਹੋਏਗਾ, ਕਿਉਂਕਿ ਸਨਕੋਰ ਚਾਰ ਤੋਂ ਪੰਜ ਦਿਨ ਬਾਅਦ ਜਿਹੜਾ ਗੁੱਲੀ ਡੰਡਾ ਖਤਮ ਕਰ ਦਿੰਦੀ ਆ। ਅਤੇ ਇਸ ਤੋਂ ਬਾਅਦ ਜਿਹੜਾ ਅਵਕੀਰਾ ਦਾ ਵੀ ਰਿਜ਼ਲਟ ਆਪਾਂ ਨੂੰ ਪੰਜ ਛੇ ਦਿਨ ਬਾਅਦ ਦੇਖਣਾ ਸ਼ੁਰੂ ਹੋ ਜਾਂਦਾ। ਜਦੋਂ ਜਿਹੜਾ ਗੁੱਲੀ ਡੰਡਾ ਪੀਲਾ ਜਿਹਾ ਨਜ਼ਰ ਆਵੇ ਤਾਂ ਸਮਝ ਲਓ ਗੁੱਲੀ ਡੰਡਾ ਖਤਮ। ਇਹਦੇ ਵਿੱਚ ਕਿਸਾਨ ਭਰਾ ਆਪਾਂ ਜ਼ਿਆਦਾ ਡੋਜ਼ ਸਨਕੋਰ ਦੀ ਨਹੀਂ ਸੀ ਵਰਤੀ, ਕਿਉਂਕਿ ਆਪਾਂ ਚਾਹੁੰਦੇ ਸੀ ਵੀ ਰਿਜ਼ਲਟ ਦਾ ਪਤਾ ਲੱਗੇ ਵੀ ਅਵਕੀਰਾ ਦਾ ਰਿਜ਼ਲਟ ਆਪਾਂ ਨੂੰ ਮਿਲਦਾ ਜਾਂ ਨਹੀਂ ਮਿਲਦਾ। ਤਾਂ ਬਹੁਤ ਘੱਟ, ਯਾਨੀ ਕਿ ਦਸ ਕੁ ਪਰਸੈਂਟ ਆਪਾਂ ਕਹਿ ਸਕਦੇ ਰਿਜ਼ਲਟ ਮਿਲਿਆ। ਗੁੱਲੀ ਡੰਡਾ ਉੱਗਿਆ ਵੀ ਬਹੁਤ ਆ, ਅਤੇ ਜਿੰਨਾ ਕੁ ਗੁੱਲੀ ਡੰਡਾ ਵੀਹ ਕੁ ਤੀਹ ਪਰਸੈਂਟ ਦਾ ਦੋ ਸੌ ਗ੍ਰਾਮ ਆਪਾਂ ਸਨਕੋਰ ਵਰਤੀ, ਸਨਕੋਰ ਨਾਲ ਖਤਮ ਹੋ ਗਿਆ, ਅਤੇ ਬਾਕੀ ਸੱਤਰ ਅੱਸੀ ਪਰਸੈਂਟ ਗੁੱਲੀ ਡੰਡਾ ਉੱਦਾਂ ਹੀ ਆ ਦੇਖੋ ਬਈ ਖੜ੍ਹਾ ਅਤੇ ਨਾ ਤਾਂ ਸਨਕੋਰ ਦਾ ਅਸਰ ਆ, ਕਿਉਂਕਿ ਸਨਕੋਰ ਵੀ ਘੱਟੋ ਘੱਟ ਆਪਾਂ ਸਾਢੇ ਤਿੰਨ ਸੌ ਜਾਂ ਚਾਰ ਸੌ ਗ੍ਰਾਮ ਪਾਈਏ ਤੇ ਫੇਰ ਹੀ ਅਸਰ ਆਪਾਂ ਰਿਜ਼ਲਟ ਮਿਲਦਾ। ਅਤੇ ਜਿਹੜਾ ਬਰੀਕ ਗੁੱਲੀ ਡੰਡਾ, ਆਹ ਦੇਖੋ ਬਈ, ਆਹ ਦੇਖੋ, ਹੁਣ ਪੀਲਾ ਪੈ ਗਿਆ, ਇਹ ਅਵਕੀਰਾ ਦਾ ਰਿਜ਼ਲਟ। ਜਿਹੜਾ ਯਾਨੀ ਕਿ ਇੱਕ ਇੱਕ ਪੱਤਾ ਜਿਹਾ ਬਣਿਆ ਛੋਟਾ, ਬਿਲਕੁਲ ਬਰੀਕ ਹੁੰਦਾ, ਉਹ ਗੁੱਲੀ ਡੰਡੇ 'ਤੇ ਆਪਾਂ ਨੂੰ ਅਵਕੀਰਾ ਦਾ ਰਿਜ਼ਲਟ ਮਿਲਦਾ। ਬਾਈ ਤੇਈ ਦਿਨ 'ਤੇ ਪਾਣੀ ਲੱਗਾ ਇਹਨੂੰ। ਅਤੇ ਹੁਣ ਜਿਵੇਂ ਆਪਾਂ ਗੱਲ ਕਰਦੇ ਵੀ ਜਿਵੇਂ ਪਹਿਲਾਂ ਟੋਪਿਕ ਲੀਡਰ ਵਰਗੀਆਂ ਦਵਾਈਆਂ ਆਉਂਦੀਆਂ ਸੀ, ਜਦੋਂ ਸ਼ੁਰੂਆਤ ਦੇ ਵਿੱਚ ਕੋਈ ਵੀ ਦਵਾਈ ਆਉਂਦੀ, ਉਹਦੇ ਰਿਜ਼ਲਟ ਆਪਾਂ ਨੂੰ ਬਹੁਤ ਵਧੀਆ ਘੈਂਟ ਮਿਲਦੇ ਆ। ਪਰ ਜਿਵੇਂ ਜਿਵੇਂ ਦੋ ਤਿੰਨ ਸਾਲ ਬਾਅਦ ਦਵਾਈਆਂ ਜਿਹੜੀਆਂ ਆ ਜਾਂਦੀਆਂ ਜਾਂ ਹੋਰ ਕੰਪਨੀਆਂ 'ਚ ਵੀ ਆ ਜਾਂਦੀਆਂ, ਉਦੋਂ ਰਿਜ਼ਲਟ ਘੱਟ ਜਾਂਦੇ, ਕਿਉਂਕਿ ਪਹਿਲਾਂ ਆਪਾਂ ਗਿਣੀਏ ਵੀ ਅਸਲ ਦੇ ਵਿੱਚ ਜਿਹੜਾ ਟੈਕਨੀਕਲ ਆਉਂਦਾ, ਮੈਨੂੰ ਲੱਗਦਾ ਵੀ ਟੈਕਨੀਕਲ ਦੇ ਵਿੱਚ ਹੀ ਥੋੜ੍ਹੀ ਬਹੁਤੀ ਗੜਬੜੀ ਹੋ ਜਾਂਦੀ, ਕਿਉਂਕਿ ਜਿਹੜੀ ਦਵਾਈ ਪਹਿਲੇ ਸਾਲ ਆਉਂਦੀ ਉਹ ਆਪਾਂ ਨੂੰ ਲਗਭਗ ਦੋ ਹਜ਼ਾਰ ਬਾਈ ਸੌ ਦੇ ਲਾਗੇ ਮਿਲਦੀ ਆ। ਪਰ ਜਦੋਂ ਉਹ ਦਵਾਈਆਂ ਹੁਣ ਆਪਾਂ ਜਾਣਦੇ ਵੀ ਅਵਕੀਰਾ ਵਾਲਾ ਟੈਕਨੀਕਲ ਜਾਂ ਮੋਮੀ ਜਾਂ ਫਿਗੋ ਵਾਲਾ ਟੈਕਨੀਕਲ ਲਗਭਗ ਆਪਾਂ ਨੂੰ ਅੱਠ ਸੌ ਸਾਢੇ ਅੱਠ ਸੌ ਰੁਪਏ ਦਾ ਆਰਾਮ ਨਾਲ ਮਿਲ ਜਾਂਦਾ। ਅਤੇ ਜਿਹੜੀ ਦੋ ਹਜ਼ਾਰ ਦੀ ਦਵਾਈ ਜੇ ਜੇਕਰ ਆਪਾਂ ਨੂੰ ਸੱਤ ਅੱਠ ਸੌ ਦੀ ਮਿਲੂਗੀ ਤਾਂ ਆਪਾਂ ਨੂੰ ਪਤਾ ਹੀ ਵੀ ਰਿਜ਼ਲਟ ਆਪਾਂ ਨੂੰ ਉਹਦੇ ਕਿੰਨੇ ਕੁ ਮਿਲਣੇ ਆ। ਅਤੇ ਰਿਜ਼ਲਟ ਦੋ ਕੁ ਸਾਲ ਆਪਾਂ ਨੂੰ ਚੰਗੇ ਮਿਲਦੇ ਕਿਸੇ ਵੀ ਦਵਾਈ ਦੇ, ਉਸ ਤੋਂ ਬਾਅਦ ਰਿਜ਼ਲਟ ਆਪਾਂ ਜਾਣਦੇ ਵੀ ਸ਼ੁਰੂਆਤ ਦੇ ਵਿੱਚ ਲੀਡਰ ਆਈ ਸੀ, ਉਹਦੇ ਬਹੁਤ ਰਿਜ਼ਲਟ ਸੀ, ਟੋਪਿਕ ਦੇ ਬਹੁਤ ਰਿਜ਼ਲਟ ਹੁੰਦੇ ਸੀ, ਅਟਲਾਂਟਸ ਆਈ ਸੀ, ਉਹਦੇ ਬਹੁਤ ਵਧੀਆ ਰਿਜ਼ਲਟ ਹੁੰਦੇ ਸੀ। ਪਰ ਸਹੀ ਜਿਹੇ ਜਿਹੇ ਪਤਾ ਨਹੀਂ ਕਿਉਂ ਇਹਨਾਂ ਦੇ ਰਿਜ਼ਲਟ ਘੱਟ ਜਾਏ, ਜਾਂ ਤਾਂ ਗੁੱਲੀਡੰਡਾ ਇਹਨਾਂ ਦੇ ਆਦੀ ਹੋ ਜਾਂਦਾ ਅਤੇ ਜਾਂ ਫਿਰ ਕਿਤੇ ਨਾ ਕਿਤੇ ਆਪਾਂ ਨੂੰ ਡੁਪਲੀਕੇਟ ਚੀਜ਼ਾਂ ਮਿਲਣੀਆਂ ਸ਼ੁਰੂ ਹੋ ਜਾਂਦੀਆਂ। ਹੁਣ ਇਹ ਤਾਂ ਰੱਬ ਜਾਣਦਾ, ਪਤਾ ਨਹੀਂ ਇਹਦੇ ਵਿੱਚ ਕੀ ਗੜਬੜੀ ਹੁੰਦੀ ਆ। ਅਤੇ ਰਿਜ਼ਲਟ ਆਪਾਂ ਨੂੰ ਨਵੀਂ ਕੋਈ ਵੀ ਦਵਾਈ ਆਉਂਦੀ ਇੱਕ ਦੋ ਸਾਲ ਮਿਲਦੇ ਆ। ਹੁਣ ਇਸ ਟਾਈਮ 'ਤੇ ਜੇਕਰ ਆਪਾਂ ਸੌ ਪਰਸੈਂਟ ਰਿਜ਼ਲਟ ਦੀ ਗੱਲ ਕਰੀਏ ਤਾਂ ਆਪਾਂ ਨੂੰ ਅੰਬਰੀਵਾ ਦਵਾਈ ਦੇ ਰਿਜ਼ਲਟ ਜਾਂ ਸਨਕੋਰ ਦਵਾਈ ਦੇ ਰਿਜ਼ਲਟ, ਇਹਨਾਂ ਦਵਾਈਆਂ ਤੋਂ ਇਲਾਵਾ ਨਹੀਂ ਮੈਨੂੰ ਲੱਗਦਾ ਵੀ ਕੋਈ ਸੌ ਪਰਸੈਂਟ ਆਪਾਂ ਨੂੰ ਕਿਸੇ ਚੀਜ਼ ਦਾ ਜਿਹੜਾ ਰਿਜ਼ਲਟ ਮਿਲਦਾ। ਸੋ ਤੁਸੀਂ ਵੀ ਕਮੈਂਟ ਕਰਕੇ ਦੱਸਿਓ ਬਈ ਤੁਹਾਨੂੰ ਅਵਕੀਰਾ ਦਾ ਰਿਜਲਟ ਕਿੰਨਾ ਕੁ ਮਿਲਿਆ, ਤਾਂ ਅਵਕੀਰਾ ਫਿਗੋ ਮੋਮੀ ਜੀ ਜਾਂ ਜਿਹੜਾ ਆਪਾਂ ਇਹਦੇ ਵਾਲਾ ਟੈਕਨੀਕਲ ਹੋਰ ਕਿਸੇ ਕੰਪਨੀ 'ਚ ਵਰਤਿਆ ਅਤੇ ਕਿੰਨਾ ਕੁ ਤੁਹਾਨੂੰ ਰਿਜ਼ਲਟ ਮਿਲਿਆ, ਜ਼ਰੂਰ ਕਮੈਂਟ ਕਰਕੇ ਆਪਣੀ ਗੱਲਬਾਤ ਸ਼ੇਅਰ ਕਰਿਓ। ਸੋ ਬਹੁਤ ਬਹੁਤ ਧੰਨਵਾਦ।